ਮਿੱਠਾ ਸਿੰਘ ਦੀ ਸ਼ਾਦੀ ਹੋਈ ਨੂੰ ਹਾਲੇ ਛੇ ਕੁ ਮਹੀਨੇ ਹੀ ਹੋਏ ਸਨ ਕਿ ਬਾਪ ਦਾ ਸਾਇਆ ਸਿਰ ਤੋਂ ਉੱਠ ਗਿਆ। ਹਾਲੇ ਤਾਂ ਵਿਆਹ ਵਾਲੀ ਮਹਿੰਦੀ ਦਾ ਰੰਗ ਵੀ ਨਹੀਂ ਸੀ ਉਤਰਿਆ ਕਿ ਮਿੱਠਾ ਸਿੰਘ ਘਰ ਦੀ ਕਬੀਲਦਾਰੀ ਦੀ ਘੁੰਮਣ ਘੇਰੀ 'ਚ ਘਿਰ ਗਿਆ। ਘਰ ਵਾਲੀ ਖਾਨਦਾਨ ਦੀ ਧੀ ਸੀ। ਉਸਨੇ ਆਪਣੇ ਪਤੀ ਦੇ ਮੋਢੇ ਨਾਲ ਮੋਢਾ ਲਾ ਕੇ ਹਰ ਕੰਮ 'ਚ ਸਹਾਰਾ ਦਿੱਤਾ ਤੇ ਹੌਲੀ-ਹੌਲੀ ਮਿੱਠਾ ਸਿੰਘ ਆਪਣੀ ਘਰ ਗ੍ਰਹਿਸਤੀ ਦੀ ਗੱਡੀ ਨੂੰ ਰੇੜ੍ਹਨ ਲੱਗ ਪਿਆ। ਥੋੜ੍ਹੀ ਜਿਹੀ ਜ਼ਮੀਨ ਸੀ, ਜਿਸ 'ਚੋਂ ਸੱਤ ਕਿੱਲੇ ਪਾਣੀ ਵਾਲੀ ਤੇ ਛੇ ਕਿੱਲੇ ਬਰਾਨ ਸੀ। ਜੇ ਕਿਤੇ ਬਰਸਾਤਾਂ ਸਹੀ ਵਕਤ 'ਤੇ ਹੋ ਜਾਂਦੀਆਂ ਤਾਂ ਘਰ ਦਾ ਗੁਜ਼ਾਰਾ ਸੋਹਣਾ ਚੱਲ ਪੈਂਦਾ ਸੀ। ਰੱਬ ਦੀ ਮਰਜ਼ੀ ਕਿ ਮਿੱਠਾ ਸਿੰਘ ਦੇ ਪਹਿਲੇ ਪਹਿਲ ਤਿੰਨ ਲੜਕੀਆਂ ਹੋਈਆਂ। ਕੰਮ ਤਾਂ ਮਿੱਠਾ ਸਿੰਘ ਕਰਦਾ ਸੀ, ਪਰ ਅੰਦਰੋਂ ਦਿਲ ਜਿਵੇਂ ਬੁਝ ਗਿਆ ਹੋਵੇ। ਕਦੇ-ਕਦੇ ਸੋਚਦਾ, ਮਣਾ ਕਿਹਦੇ ਵਾਸਤੇ ਬੈਲ ਦੀ ਤਰ੍ਹਾਂ ਕਮਾਈ ਕਰਦਾ, ਇਹ ਤਾਂ ਬੇਗਾਨੇ ਪੁੱਤ ਲੈ ਜਾਣਗੇ। ਪਰ ਦਿਲ ਦਾ ਸਾਫ਼ ਹੋਣ ਕਰਕੇ ਰੱਬ 'ਤੇ ਭਰੋਸਾ ਪੂਰਾ ਰੱਖਦਾ ਸੀ। ਰਾਤ ਨੂੰ ਸੌਣ ਲੱਗੇ ਘਰ ਵਾਲੀ ਨੂੰ ਦਿਲਾਸਾ ਦਿੰਦਾ ਹੋਇਆ ਜ਼ਰੂਰ ਕਹਿੰਦਾ ਸੀ ਕਿ ਭਾਗਵਾਨੇ, ਉਸਦੇ ਘਰ ਦੇਰ ਹੈ, ਅੰਧੇਰ ਨਹੀਂ। ਸਮਾਂ ਬੀਤਿਆ, ਉਸ ਦਾਤੇ ਦੀ ਮਿਹਰ ਹੋਈ ਤਾਂ ਮਿੱਠਾ ਸਿੰਘ ਦੇ ਘਰ ਪੁੱਤਰ ਦੀ ਦਾਤ ਬਖਸ਼ੀ। ਆਂਢ ਗੁਆਂਢ ਵਧਾਈਆਂ ਦੇਣ ਆਇਆ। ਪੁੱਤਰ ਦਾ ਨਾਮ ਗੁਰਦੁਆਰੇ ਤੋਂ ਮੁੱਖ ਵਾਕ ਲੈ ਕੇ ਚਾਈਂ ਚਾਈਂ ਸੁਖਚੈਨ ਸਿੰਘ ਰਖਵਾਇਆ। ਪੁੱਤਰ ਦੇ ਘਰ ਵਿੱਚ ਆਉਣ ਨਾਲ ਜਿਵੇਂ ਸੱਚੀ ਮੁੱਚੀ ਚੈਨ ਛਾ ਗਿਆ ਹੋਵੇ। ਘਰ ਵਿੱਚ ਕੁੜੀਆਂ ਨੂੰ ਵੀ ਪਿਆਰ ਮਿਲਣ ਲੱਗਾ, ਜਿਹੜੀਆਂ ਪਹਿਲਾਂ ਬੋਝ ਲੱਗਦੀਆਂ ਸਨ। ਦਿਨ ਗੁਜ਼ਰਦੇ ਗਏ, ਪਰ ਕਬੀਲਦਾਰੀ ਦਾ ਬੋਝ ਵੱਧਦਾ ਗਿਆ। ਮਿੱਠਾ ਸਿੰਘ ਵਿਚਾਰਾ ਕਮਜ਼ੋਰ ਹੁੰਦਾ ਗਿਆ। ਸਿਆਣੇ ਕਹਿੰਦੇ ਨੇ, ਸਾਹਾਂ ਦਾ ਕਰਜ਼ ਲੱਕੜੀ ਦੇ ਘੁਣ ਵਾਂਗੂ ਅੰਦਰੋਂ ਅੰਦਰੀ ਬੰਦੇ ਨੂੰ ਚਿੰਤਾ ਨਾਲ ਖੋਖਲਾ ਕਰ ਦਿੰਦਾ। ਦਿਨ ਰਾਤ ਹੱਡ ਭੰਨਵੀਂ ਮਿਹਨਤ ਕਰਨ ਦੇ ਬਾਵਜੂਦ ਸਾਹਾਂ ਦਾ ਕਰਜ਼ਾ ਸਿਰੋਂ ਨਹੀਂ ਉਤਰਿਆ। ਇਸ ਵਾਰੀ ਹਾੜੀ ਦਾ ਹਿਸਾਬ ਕਰਨ ਵੇਲੇ ਸੁਖਚੈਨ ਵੀ ਨਾਲ ਚਲਾ ਗਿਆ, ਜੋ ਸੁੱਖ ਨਾਲ ਦਸਾਂ ਸਾਲਾਂ ਦਾ ਹੋ ਗਿਆ ਸੀ। ਉਸ ਦੀ ਖੁਰਾਕ ਦਾ ਹਮੇਸ਼ਾ ਉਸ ਦੀ ਮਾਂ ਖਿਆਲ ਰੱਖਦੀ ਸੀ, ਜਿਸ ਕਰਕੇ ਹੱਡਾਂ ਪੈਰਾਂ ਦਾ ਖੁੱਲ੍ਹਾ ਡੁੱਲ੍ਹਾ ਜਵਾਨ ਨਿੱਖਰਦਾ ਆਉਂਦਾ ਸੀ। ਆੜ੍ਹਤ ਦੀ ਦੁਕਾਨ 'ਚ ਬਾਪੂ ਨਾਲ ਬੈਠਾ ਸਭ ਹਿਸਾਬ ਕਿਤਾਬ ਬੜੇ ਧਿਆਨ ਨਾਲ ਸੁਣ ਰਿਹਾ ਸੀ ਤੇ ਸਮਝਣ ਦੀ ਕੋਸ਼ਿਸ਼ ਵੀ ਕਰ ਰਿਹਾ ਸੀ। ਆਖਰ ਵਿੱਚ ਸੇਠ ਨੇ ਕਿਹਾ, ਮਿੱਠਿਆ, ਸਾਰੇ ਲੈ ਦੇ ਕੇ ਤੇਰੇ ਵੱਲ ਇੱਕੀ ਸੌ ਰੁਪਏ ਟੁੱਟ ਗਏ ਨੇ। ਹੁਣ ਤੂੰ ਆਪ ਹੀ ਸਿਆਣਾ, ਸਮਝ ਗਿਆ ਨਾ ਚੰਗੀ ਤਰ੍ਹਾਂ? ਹਾਂ ਜੀ, ਕਹਿ ਕੇ ਮਿੱਠਾ ਸਿੰਘ ਨੇ ਵਹੀ 'ਤੇ ਅੰਗੂਠਾ ਲਾ ਕੇ ਨਵਾਂ ਹਿਸਾਬ ਚਾਲੂ ਕਰਵਾ ਲਿਆ। ਰਸਤੇ 'ਚ ਘਰ ਆਉਂਦੇ ਗੱਡੇ 'ਤੇ ਬੈਠੇ ਮਿੱਠਾ ਸਿੰਘ ਨੇ ਆਪਣੀ ਬੇਬਸੀ ਦਾ ਹੌਂਕਾ ਲੈਂਦੇ ਹੋਏ ਕਿਹਾ ਕਿ ਸੁਖਿਆ ਪੁੱਤਰਾ, ਜਾਣਦਾ ਮੈਂ ਤਾਂ ਸੇਠਾਂ ਦਾ ਕਰਜ਼ਾ ਲਾਹੁੰਦਾ ਲਾਹੁੰਦਾ ਥੱਕ ਗਿਆ। ਪਤਾ ਨਹੀਂ ਕਦੋਂ ਖਹਿੜਾ ਛੁੱਟੇਗਾ ਜਾਂ ਸਰੀਰ ਹੀ ਛੁੱਟ ਜਾਏਗਾ। ਰਵਾ ਰਵੀ ਗੱਡਾ ਤੁਰਦਾ ਤੁਰਦਾ ਦਿਨ ਢਲਦੇ ਘਰ ਪਹੁੰਚ ਗਿਆ। ਘਰ ਆ ਕੇ ਰੋਟੀ ਖਾਧੀ ਤੇ ਆਪਣੀ ਆਪਣੀ ਚਾਰਪਾਈ 'ਤੇ ਲੇਟ ਗਏ। ਸਾਰਾ ਟੱਬਰ ਸੌਂ ਗਿਆ ਸੀ, ਪਰ ਸੁਖਚੈਨ ਦਾ ਚੈਨ ਤਾਂ ਪਤਾ ਨਹੀਂ ਆੜ੍ਹਤੀਏ ਦੀ ਦੁਕਾਨ ਵਿੱਚ ਹੀ ਗੁੰਮ ਹੋ ਗਿਆ ਸੀ।
ਮਨ ਹੀ ਮਨ ਸੋਚਦਾ ਸੀ, ਸੇਠ ਮਿੱਠੀ ਜ਼ਬਾਨ ਨਾਲ ਕਿਵੇਂ ਵਿਆਜ ਦਰ ਵਿਆਜ ਲਗਾਉਂਦਾ ਸੀ। ਸੁਖਚੈਨ ਨੂੰ ਸੇਠ ਦੀ ਕਲਮ ਸੀਨੇ 'ਤੇ ਆਰੀ ਵਾਂਗ ਫਿਰਦੀ ਨਜ਼ਰ ਆਉਂਦੀ ਸੀ। ਸੁਖਚੈਨ ਨੇ ਉਸੇ ਦਿਨ ਧਾਰ ਲਈ ਸੀ ਕਿ ਸੇਠਾ, ਕਿਸਮਤ ਨੇ ਸਾਥ ਦਿੱਤਾ ਤਾਂ ਤੇਰਾ ਹਿਸਾਬ ਜ਼ਰੂਰ ਬਰਾਬਰ ਕਰਾਂਗਾ। ਪਾਸੇ ਮਾਰਦੇ ਮਾਰਦੇ ਪਤਾ ਨਹੀਂ ਕਦੋਂ ਅੱਖ ਲੱਗ ਗਈ ਤੇ ਜਦੋਂ ਮਾਂ ਨੇ ਦੁੱਧ ਵਾਲੀ ਮਧਾਣੀ ਪਾਈ ਤਾਂ ਖੜਕੇ ਨਾਲ ਅੱਖ ਖੁੱਲ੍ਹ ਗਈ ਤੇ ਪਸ਼ੂਆਂ ਨੂੰ ਪੱਠੇ ਪਾਉਣ ਦਾ ਵੇਲਾ ਹੋਣ ਕਰਕੇ ਸੁਖਚੈਨ ਉੱਠ ਖਲੋਤਾ। ਇੱਕ ਦਿਨ ਸੁਖਚੈਨ ਨੇ ਬਾਪੂ ਨਾਲ ਰਾਏ ਕਰਕੇ ਮੰਡੀ ਤੋਂ ਸੋਹਣੀ ਜਿਹੀ ਅਸਰ ਝੋਟੀ ਤਿੰਨ ਸੌ ਦੀ ਖਰੀਦ ਲਿਆਂਦੀ। ਇੱਕ ਸਾਲ ਖੂਬ ਸੇਵਾ ਕੀਤੀ ਤੇ ਅਗਲੇ ਸਾਲ ਸੂ ਪਈ। ਬਾਪੂ ਨਾਲ ਮਸ਼ਵਰਾ ਕਰਕੇ ਮੰਡੀ 'ਤੇ ਚੰਗੇ ਭਾਅ ਅਠਾਰਾਂ ਸੌ ਨੱਬਿਆਂ ਦੀ ਵੇਚ ਦਿੱਤੀ। ਉਹਨਾਂ ਪੈਸਿਆਂ 'ਚੋਂ ਦੋ ਝੋਟੀਆਂ ਹਜ਼ਾਰ 'ਚ ਖਰੀਦ ਲਿਆਂਦੀਆਂ। ਬਾਕੀ ਬਚੇ ਕੁਝ ਪੈਸਿਆਂ 'ਚੋਂ ਘਰ ਦਾ ਸੌਦਾ ਪੱਤਾ ਖਰੀਦ ਲਿਆਂਦਾ ਤੇ ਕੁਝ ਕੱਪੜੇ ਵਗੈਰਾ ਲੈ ਲਏ ਤੇ ਫਿਰ ਵੀ ਡੇਢ ਸੌ ਰੁਪਏ ਬਚ ਗਏ ਸਨ। ਸਾਰੇ ਟੱਬਰ ਨੂੰ ਲੇਖਾ ਜੋਖਾ ਦੱਸਿਆ ਤਾਂ ਸਭ ਦਾ ਚਾਅ ਚੁੱਕਿਆ ਨਹੀਂ ਸੀ ਜਾਂਦਾ। ਮਾਂ ਆਪਣੇ ਪੁੱਤ ਦਾ ਮੁਖ ਬਾਰ-ਬਾਰ ਚੁੰਮ ਰਹੀ ਸੀ, ਜਿਵੇਂ ਕਿਸੇ ਮਧੂਮੱਖੀ ਨੂੰ ਚਿਰਾਂ ਬਾਅਦ ਗੁਲਾਬ ਦਾ ਫੁੱਲ ਮਿਲਿਆ ਹੋਵੇ। ਇਸੇ ਤਰ੍ਹਾਂ ਪਰਿਵਾਰ ਦੀ ਜ਼ਿੰਦਗੀ ਰਵਾ-ਰਵਾ ਤੁਰੀ ਜਾ ਰਹੀ ਸੀ। ਹੌਲੀ-ਹੌਲੀ ਸੁਖਚੈਨ ਨੇ ਆਪਣੇ ਬਾਪੂ ਦਾ ਸਾਥ ਦੇ ਕੇ ਤਿੰਨੇ ਭੈਣਾਂ ਨੂੰ ਚੰਗੇ ਸਾਦੇ ਪਰਿਵਾਰਾਂ 'ਚ ਚਾਵਾਂ ਨਾਲ ਤੋਰ ਦਿੱਤਾ। ਹੁਣ ਸੁਖਚੈਨ ਨੂੰ ਵੀ ਮੱਝਾਂ ਗਾਵਾਂ ਦੀ ਚੰਗੀ ਪਰਖ ਹੋ ਗਈ ਸੀ। ਘਰ ਵਿੱਚ ਦੁੱਧ ਦੇਣ ਵਾਲੀਆਂ ਦੋ ਚਾਰ ਮੱਝਾਂ ਦੇ ਨਾਲ ਪੰਜ ਸੱਤ ਚੰਗੀਆਂ ਝੋਟੀਆਂ ਪਾਲ ਕੇ ਸਮੇਂ ਸਿਰ ਜਦੋਂ ਮੱਝ ਬਣ ਜਾਂਦੀ ਤਾਂ ਸੁਖਚੈਨ ਸਿੰਘ ਚੰਗਾ ਭਾਅ ਕਢਾ ਕੇ ਵੇਚ ਆਉਂਦਾ। ਇਸ ਵਪਾਰ ਦਾ ਮੁਨਾਫ਼ਾ ਮਿਲਣ ਨਾਲ ਆੜ੍ਹਤ ਤੋਂ ਵਿਆਜੂ ਪੈਸੇ ਨਹੀਂ ਚੱਕਣੇ ਪੈਂਦੇ ਸਨ। ਇਸ ਵਾਰੀ ਸਮਾਂ ਚੰਗਾ ਲੱਗਿਆ ਤੇ ਫਸਲ ਵੀ ਸੋਹਣੀ ਹੋਈ। ਤੂੜੀ ਤੰਦ ਸਾਂਭ ਕੇ ਦੋਨੋਂ ਪਿਓ ਪੁੱਤ ਆੜ੍ਹਤ 'ਤੇ ਹਿਸਾਬ ਕਰਨ ਗਏ। ਸ਼ਾਹੂਕਾਰਾਂ ਦਾ ਨਿੱਤ ਬੰਦਿਆਂ ਨਾਲ ਵਾਹ ਪੈਣ ਕਰਕੇ ਬੰਦੇ ਕੁਬੰਦੇ ਦੀ ਝੱਟ ਪਰਖ ਕਰ ਲੈਂਦੇ ਨੇ। ਸੇਠ ਨੇ ਅੰਦਰ ਵੜਦੇ ਦੋਨਾਂ ਪਿਓ ਪੁੱਤਾਂ ਨੂੰ ਜਦੋਂ ਵੇਖਿਆ ਤਾਂ ਬੜੇ ਖੁਸ਼ਮਿਜ਼ਾਜ ਨਾਲ ਸਵਾਗਤ ਕਰਦੇ ਹੋਏ ਕਿਹਾ, ਆਓ ਆਓ ਮਿੱਠਾ ਸਿਆਂ ਜੀ, ਜੀ ਆਇਆਂ ਨੂੰ। ਹੋਰ ਘਰ ਸਭ ਖੈਰ ਸੁੱਖ ਹੈ? ਸੇਠ ਦੇ ਇਸ਼ਾਰਾ ਕਰਨ 'ਤੇ ਸਾਹਮਣੇ ਗੱਦੀ 'ਤੇ ਮਿੱਠਾ ਸਿਉਂ ਤੇ ਸੁਖਚੈਨ ਦੋਨੋਂ ਬੈਠ ਗਏ। ਸੁਖਚੈਨ ਮਨ ਹੀ ਮਨ ਵਿਚਾਰ ਰਿਹਾ ਸੀ ਕਿ ਇਹੀ ਸੇਠ ਕਿਸੇ ਸਮੇਂ ਮੇਰੇ ਬਾਪ ਨੂੰ ਮਿੱਠੂ ਕਹਿ ਕੇ ਬੁਲਾਉਂਦਾ ਸੀ, ਜਿਵੇਂ ਪੂਰਾ ਨਾਂ ਲੈਣ 'ਤੇ ਕੋਈ ਪੈਸਾ ਖਰਚ ਹੁੰਦਾ ਹੋਵੇ। ਹੋਰ ਚਾਹ ਪਾਣੀ ਮੰਗਵਾਵਾਂ? ਸੇਠ ਨੇ ਉੱਪਰੋਂ ਉੱਪਰੋਂ ਦਿਖਾਵੇ ਵਜੋਂ ਕਹਿ ਦਿੱਤਾ। ਨਹੀਂ ਸੇਠ ਜੀ, ਮਿਹਰਬਾਨੀ, ਬਸ ਹਿਸਾਬ ਕਿਤਾਬ ਜਲਦੀ ਕਰ ਦਿਓ, ਉੱਪਰੋਂ ਬੱਦਲ ਚੜ੍ਹਿਆ ਆਉਂਦਾ।
ਤਾਂ ਕਿ ਅਸੀਂ ਟੈਮ ਨਾਲ ਘਰ ਅੱਪੜ ਪਈਏ। ਸੇਠ ਨੇ ਵਹੀ ਚੱਕੀ ਤੇ ਐਨਕ ਠੀਕ ਕਰਕੇ ਲੱਗਾ ਗਿਣਤੀਆਂ ਮਿਣਤੀਆਂ ਕਰਨ। ਜਮ੍ਹਾਂ ਘਟਾਉ ਕਰਦਾ ਕਰਦਾ ਆਖਿਰ ਨੂੰ ਕਹਿਣ ਲੱਗਾ, ਇਸ ਵਾਰੀ ਤਾਂ ਮਿੱਠਾ ਸਿਆਂ ਕੋਈ ਜ਼ਿਆਦਾ ਲੰਬਾ ਚੌੜਾ ਹਿਸਾਬ ਤਾਂ ਹੈ ਨਹੀਂ। ਬਸ ਆਪਣੀ ਵੱਡੀ ਗੁੱਡੀ ਦੇ ਵਿਆਹ ਵੇਲੇ ਦੇ ਥੋੜ੍ਹੇ ਜਿਹੇ ਹੈ ਰੋਕੜ, ਅੱਠ ਸੌ ਅੱਸੀ ਰੁਪਏ ਤੇ ਇੱਕ ਬੋਰੀ ਵੜੇਵਿਆਂ ਦੀ ਤੇ ਇੱਕ ਖੱਲ ਦੀ ਤੇ ਪਿਛਲੇ ਇੱਕੀ ਸੌ ਨੱਬੇ ਤੇ ਛੇ ਮਹੀਨਿਆਂ ਦਾ ਵਿਆਜ ਪਾ ਕੇ ਬਸ ਕੁਝ ਵੀ ਨਹੀਂ ਬਣਿਆ, ਬਸ ਪੈਂਤੀ ਸੌ ਬਵੰਜਾ ਰੁਪਏ ਨੇ ਸਾਰੇ। ਚਲੋ ਉੱਪਰਲੇ ਦੋ ਰੁਪਏ ਛੱਡੇ, ਫਿਰ ਵੀ ਆਪਣੀ ਪੁਰਾਣੀ ਲਿਹਾਜ਼ ਆ। ਹੁਣ ਤੂੰ ਦੱਸ ਮਿੱਠਾ ਸਿਆਂ ਕਿਵੇਂ ਕਰਨੀ ਐ, ਆਪਾਂ ਤੇਰੇ ਤੋਂ ਬਾਹਰ ਥੋੜ੍ਹਾ। ਸੁਖਚੈਨ ਨੇ ਆਪਣੇ ਬਾਪੂ ਦਾ ਹੱਥ ਘੁੱਟਦੇ ਹੋਏ ਕਿਹਾ, ਠੀਕ ਐ ਸੇਠ ਜੀ, ਆਪਾਂ ਕਿਹੜਾ ਤੁਹਾਡੇ ਤੋਂ ਬਾਹਰ ਆਂ। ਸੁਖਚੈਨ ਨੇ ਆਪਣਾ ਦੂਸਰਾ ਹੱਥ ਕੁੜਤੇ ਦੀ ਅੰਦਰਲੀ ਜੇਬ 'ਚ ਪਾ ਕੇ ਜਦੋਂ ਬਾਹਰ ਕੱਢਿਆ ਤਾਂ ਸੇਠ ਦੀਆਂ ਅੱਖਾਂ ਐਨਕਾਂ ਦੇ ਉੱਪਰੋਂ ਦੀ ਦੇਖਣ ਲੱਗ ਪਈਆਂ। ਸੁਖਚੈਨ ਦਾ ਚੈਨ ਤਾਂ ਕਈ ਸਾਲ ਪਹਿਲਾਂ ਹੀ ਬੇਚੈਨ ਹੋ ਗਿਆ ਸੀ, ਜਦੋਂ ਆਪਣੇ ਬਾਪੂ ਨਾਲ ਹਿਸਾਬ ਕਰਨ ਆਇਆ ਸੀ ਤੇ ਸੇਠ ਕਰਜ਼ਾਈ ਜੱਟ ਦਾ ਪੂਰਾ ਨਾਂ ਲੈਣਾ ਵੀ ਆਪਣੀ ਆੜ੍ਹਤ ਦੀ ਹੇਠੀ ਸਮਝਦਾ। ਬੰਦੇ ਅੰਦਰ ਜੇ ਅਣਖ ਜਾਗ ਪਵੇ ਤਾਂ ਇੱਕੀ ਦੀ ਥਾਂ ਇਕੱਤੀ ਪਾਉਣੋਂ ਕਦੋਂ ਹਟਦਾ। ਸੁਖਚੈਨ ਨੇ ਮੰਡੀ 'ਤੇ ਦੋ ਮੱਝਾਂ ਪੰਜ ਹਜ਼ਾਰ ਦੀਆਂ ਵੇਚੀਆਂ ਸੀ। ਉਹ ਪਹਿਲਾਂ ਹੀ ਆੜ੍ਹਤੀਏ ਦਾ ਹਿਸਾਬ ਚੁਕਤਾ ਕਰਨ ਦੀ ਬਾਪੂ ਨੂੰ ਬਿਨਾਂ ਦੱਸੇ ਹੀ ਤਿਆਰੀ ਕਰਕੇ ਆਇਆ ਸੀ। ਉਸਨੇ ਨੋਟਾਂ ਦੀ ਗੱਦੀ ਬਾਹਰ ਕੱਢੀ ਤੇ ਇੱਕ ਇੱਕ ਕਰਕੇ ਪੈਂਤੀ ਸੌ ਬਵੰਜਾ ਰੁਪਏ ਸੇਠ ਦੀ ਬਹੀ 'ਤੇ ਰੱਖ ਕੇ ਕਿਹਾ, ਠੀਕ ਐ ਸੇਠਾ, ਹਿਸਾਬ ਆਪਣਾ ਬਰਾਬਰ ਹੋ ਗਿਆ। ਸੇਠ ਕਦੇ ਨੋਟਾਂ ਵੱਲ ਤੇ ਕਦੇ ਸੁਖਚੈਨ ਵੱਲ ਤੱਕੀ ਜਾ ਰਿਹਾ ਸੀ। ਮਨ ਹੀ ਮਨ ਮਸੋਸ ਕੇ ਰਹਿ ਗਿਆ ਕਿ ਇਹ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਤਾਂ ਹੱਥੋਂ ਗਈ। ਪਰ ਫਿਰ ਵੀ ਸੇਠ ਸੀ, ਜਿਸ ਨੇ ਸਾਰੀ ਜ਼ਿੰਦਗੀ ਬੰਦੇ ਚਾਰੇ ਸੀ, ਆਪਣੀ ਕਮਜ਼ੋਰੀ ਥੋੜ੍ਹਾ ਜ਼ਾਹਿਰ ਹੋਣ ਦਿੰਦਾ ਸੀ। ਨਾ ਚਾਹੁੰਦਾ ਹੋਇਆ ਵੀ ਚਿਹਰੇ 'ਤੇ ਹਾਸੀ ਦਿਖਾ ਕੇ ਕਹਿੰਦਾ, ਹਾਂ ਹਾਂ ਪੁੱਤਰਾ, ਆਪਣਾ ਹਿਸਾਬ ਬਿਲਕੁਲ ਬਰਾਬਰ ਹੋ ਗਿਆ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨਾਲ ਜੁੜੇ ਰਹੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਧੰਨਵਾਦ ਜੀ।